ਸਰਦੀਆਂ ਦਾ ਮੌਸਮ ਸ਼ੁਰੂ ਹੋ ਗਿਆ ਤੇ ਅੱਜ ਆਪਾਂ ਬਣਾਵਾਂਗੇ ਮੂਲੀ ਵਾਲੇ ਪਰੌਂਠੇ, ਯਾਨੀ ਕਿ ਮੂਲੀ ਵਾਲੀਆਂ ਰੋਟੀਆਂ ਵੀ ਕਹਿ ਸਕਦੇ ਹਾਂ ਆਪਾਂ ਇਹਨੂੰ। ਇਹ ਲਈ ਮੱਕੀ ਦਾ ਆਟਾ, ਮੂਲੀਆਂ ਕੱਦੂਕਸ ਕਰ ਲੈਣੇ ਨੇ, ਧਨੀਆ ਕੱਟ ਲੈਣਾ, ਮੇਥੀ ਕੱਟ ਲੈਣੀ ਆ ਥੋੜ੍ਹੀ ਜਿਹੀ ਅਤੇ ਹਰੀਆਂ ਮਿਰਚਾਂ ਪਾ ਲੈਣੀਆਂ ਨੇ। ਆਹ ਲਓ ਜੀ, ਹੁਣ ਇਹਦਾ ਆਪਾਂ ਆਟਾ ਤਿਆਰ ਕਰਨਾ। ਇਹਨੂੰ ਪਹਿਲਾਂ ਸੁੱਕੇ ਆਟੇ 'ਚ ਮਿਕਸ ਕਰਕੇ ਥੋੜ੍ਹਾ ਥੋੜ੍ਹਾ ਪਾਣੀ ਪਾਉਣਾ, ਇਕੱਠਾ ਪਾਣੀ ਨਹੀਂ ਪਾਉਣਾ ਅਤੇ ਸਾਰਾ ਇੱਕ ਵਾਰ 'ਚ ਆਟਾ ਨਹੀਂ ਗੁੰਨ੍ਹਣਾ, ਥੋੜ੍ਹਾ ਥੋੜ੍ਹਾ ਗੁੰਨ੍ਹਣਾ। ਦੇਖੋ ਚੰਗੀ ਤਰ੍ਹਾਂ ਗੁੰਨ੍ਹਣਾ। ਦੇਖੋ ਜਿਹੜੀ ਮੂਲੀ ਕੱਦੂਕਸ ਕਰੀ ਹੋਈ ਤੀ ਉਹ ਵਿੱਚ ਐਨ ਮੈਲਟ ਹੋ ਗਈ ਪੂਰੀ ਮੱਕੀ ਦੇ ਆਟੇ ਦੇ ਵਿੱਚ। ਜ਼ਿਆਦਾ ਵਧੀਆ ਮੱਕੀ ਦੇ ਆਟੇ ਦੇ ਵਿੱਚ ਹੀ ਲੱਗਦੀ ਆ ਮੂਲੀ, ਅਤੇ ਦਹੀਂ ਦੇ ਨਾਲ ਤਾਂ ਮੈਂ ਕਹਿੰਦਾ ਸਿਰਾ ਲੱਗ ਜਾਂਦਾ, ਅਤੇ ਨਾਲ ਮੱਖਣੀ ਹੋਵੇ। ਜਿਨ੍ਹਾਂ ਨੂੰ ਵਧੀਆ ਲੱਗਦੇ ਨੇ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ। ਲਓ ਜੀ, ਆਪਣਾ ਹੁਣ ਇਹ ਮੱਕੀ ਦਾ ਆਟਾ ਗੁੰਨ ਲਿਆ ਅਤੇ ਅੱਧਾ ਰੱਖ ਲਿਆ, ਕਿਉਂਕਿ ਉਹਨੂੰ ਬਾਅਦ 'ਚ ਤਿਆਰ ਕਰਾਂਗੇ। ਲਓ ਜੀ, ਹੁਣ ਮੱਕੀ ਦੇ ਆਟੇ ਦਾ ਪਿੰਨਾ ਬਣਾ ਲਿਆ। ਪਿੰਨਾ ਬਣਾਉਣ ਤੋਂ ਉਹਦੇ ਪਾਣੀ ਦੇ ਨਾਲ ਹੀ ਹੋਣਾ ਜ਼ਿਆਦਾਤਰ। ਜੇ ਚੁੱਲ੍ਹੇ 'ਤੇ ਬਣੇ ਬਾਈ, ਮੰਨ ਲਾ ਅੱਗ ਬਾਲ ਕੇ ਵਧੀਆ ਆਪਾਂ, ਪਰ ਗੈਸ 'ਤੇ ਬਣਾਵਾਂਗੇ। ਨੈਕਸਟ ਵੀਡੀਓ ਦੇ ਵਿੱਚ ਆਪਾਂ ਚੁੱਲ੍ਹੇ 'ਤੇ ਬਣਾ ਕੇ ਦਿਖਾਵਾਂਗੇ ਰੋਟੀ ਦਾ, ਉਹਦਾ ਫਰਕ ਹੁੰਦਾ ਫਿਰ ਵੀ, ਪਰ ਖਾਣ ਨੂੰ ਬਾਈ ਬਹੁਤ ਜ਼ਿਆਦਾ ਸਵਾਦ ਹੁੰਦੀ ਆ ਰੋਟੀ। ਮੱਕੀ ਦੀ ਰੋਟੀ ਵੈਸੇ ਵੀ ਆਪਾਂ ਦੇਖ ਲਈਏ ਪੇਟ ਲਈ ਕਾਫੀ ਫਾਇਦੇਮੰਦ ਹੁੰਦੀ ਆ। ਇਹ 'ਚ ਫਾਈਬਰ ਜਿਹੜਾ ਭਰਪੂਰ ਮਾਤਰਾ ਦੇ ਵਿੱਚ ਹੁੰਦਾ। ਜਿਹੜੀ ਮੂਲੀ ਆ ਉਹ ਵੀ ਕਾਫੀ ਫਾਇਦੇਮੰਦ ਹੁੰਦੀ ਆ, ਧਨੀਆ ਤੁਹਾਨੂੰ ਪਤਾ ਉਹ ਵੀ ਫਾਇਦੇਮੰਦ ਹੁੰਦਾ ਅਤੇ ਡਾਈਜੈਸਟ ਵੀ ਛੇਤੀ ਹੋ ਜਾਂਦੀ ਹੈ। ਲਓ ਜੀ, ਆਪਣੀ ਮੱਕੀ ਦੀ ਰੋਟੀ ਆ ਜਿਹੜੀ, ਮੂਲੀਆਂ ਪਾਈ ਹੋਈਆਂ ਨੇ ਇਹਦੇ 'ਚ, ਪਿਆਜ਼ ਪਾਏ ਹੋਏ ਨੇ, ਧਨੀਆ ਪਾਇਆ ਹੋਇਆ, ਮੇਥੀ ਪਾਈ ਹੋਈ ਆ। ਰੋਟੀ ਦੇਖੋ ਕਿੰਨੀ ਵਧੀਆ ਰੰਗਤ ਆ ਰਹੀ ਆ। ਹੁਣ ਤਾਂ ਅੱਧਿਆਂ ਦੇ ਤਾਂ ਮੂੰਹ ਦੇ ਵਿੱਚ ਪਾਣੀ ਆਉਣ ਲੱਗ ਜਾਣਾ ਦੇਖ ਕੇ ਵੀਡੀਓ ਨੂੰ। ਲਓ ਜੀ, ਆਪਣੀ ਇਹਨੂੰ ਆਪਾਂ ਨੇ ਲਾਉਣਾ ਮੱਖਣ, ਕਿਉਂਕਿ ਮੱਖਣ ਦੇ ਨਾਲ ਤਾਂ ਇਹ ਸਿਰਾ ਬਣ ਜਾਂਦੀ ਆ। ਆਹ ਲਓ ਜੀ, ਇਹ ਹੈਗਾ ਪਿਓਰ ਮੱਖਣ ਘਰ ਦਾ ਕੱਢਿਆ ਹੋਇਆ, ਅਤੇ ਨਾਲ ਲਵਾਂਗੇ ਦਹੀਂ। ਦਹੀਂ ਦੇਖੋ ਤੁਸੀਂ ਕਿੰਨਾ ਵਧੀਆ ਦਹੀਂ ਵਧੀਆ ਜੰਮਿਆ ਹੋਇਆ, ਅਤੇ ਤੁਸੀਂ ਇੱਕ ਵਾਰ ਖਾ ਕੇ ਦੇਖਿਓ, ਰੈਸਟੋਰੈਂਟ ਦਾ ਸਵਾਦ ਭੁੱਲ ਜਾਓਗੇ। ਰੈਸਟੋਰੈਂਟ ਤਾਂ ਕੁਛ ਵੀ ਨਹੀਂ ਇਹਨਾਂ ਦੇ ਸਾਹਮਣੇ ਜਿਹੜੀ ਘਰ ਦੀ ਰੋਟੀ ਹੁੰਦੀ ਆ। ਹਮੇਸ਼ਾ ਸਾਦੀ ਰੋਟੀ ਖਾਇਆ ਕਰੋ, ਵਧੀਆ ਹੁੰਦੀ ਆ। ਨਾਲੇ ਮੱਕੀ ਦੀ ਰੋਟੀ ਹੁਣ ਠੰਡ ਦਾ ਮੌਸਮ ਆ, ਵੈਸੇ ਹੀ ਵਧੀਆ ਲੱਗਦੀ ਆ। ਮੂਲੀਆਂ ਆਮ ਮਿਲ ਜਾਂਦੀਆਂ ਨੇ, ਧਨੀਆ, ਹੋਰ ਵੀ ਸਾਗ ਵਗੈਰਾ ਵਧੀਆ ਮਿਲਦਾ, ਅਤੇ ਆਪਾਂ ਤੁਹਾਨੂੰ ਸਰਦੀ ਦੇ ਵਿੱਚ ਜਿਹੜਾ ਖਾਣਾ ਉਹ ਦੱਸਾਂਗੇ। ਲਓ ਜੀ, ਆਪਾਂ ਇੱਕ ਬਾਈਟ ਲਵਾਂਗੇ ਬਾਈਟ, ਅਤੇ ਹੁਣ ਨੈਕਸਟ ਵੀਡੀਓ ਲਈ ਫੋਲੋ ਕਰ ਲਓ।